ਨਾਸਰੀ ਭਗਤ ਰਾਮਦਾਸ ਜੀ ਕੀ ੴ ਸਤਿਗੁਰ ਪ੍ਰਸਾਦਿ ਹਮ ਸਰਦੀਨ ਦਇਆਲ ਨਾ ਤੁਮ ਸਰ ॥ ਸਤਿਗੁਰੂ ਕੀ ਸਤਿ ਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗੇ ਕੀਓ ਭਗਤ ਨਾਮ ਦੇਵ ਜੀ ਦੇ ਕੱਲ ਪੰਜ ਸ਼ਬਦ ਗੁਰੂ ਸਾਹਿਬ ਜੀ ਨੇ ਲਿਖਾ ਕਰਕੇ ਹੁਣ ਅੱਗੇ ਭਗਤ ਰਵਿਦਾਸ ਜੀ ਦੀ ਬਾਣੀ ਸਤਿਗੁਰੂ ਸਾਹਿਬ ਜੀ ਲਿਖਾ ਰਹੇ ਹਾਂ ਭਗਤ ਰਵਿਦਾਸ ਜੀ ਕਾਂਸੀਏ ਵੀ ਕੀ ਹੋਏ ਹਾਂ ਸੰਤੋਖੇ ਠੇਕੇਦਾਰ ਦੇ ਪੁੱਤਰ ਸਨ ਇਹ ਠੇਕੇਦਾਰ ਕੰਮ ਦਾ ਕੰਮ ਕਰਿਆ ਕਰਦਾ ਤੇ ਇਹਦੇ ਘਰ ਔਲਾਦ ਨਹੀਂ ਸੀ ਇਹ ਕੋਈ ਅਜਿਹੀ ਗੱਲ ਹੈ ਕਿ ਬ੍ਰਹਮਚਾਰੀ ਜਿਹੜੇ ਸਨ ਉਹ ਸਾਰੇ ਪ੍ਰਸ਼ਾਦ ਰਾਮਾਨੰਦ ਦਾ ਕਿਹਾ ਸੀ ਕਿ ਸਿੱਧਾ ਜਿਹੜਾ ਮੇਰੇ ਬਾਅਦ ਤੇ ਭੋਜਨ ਨੂੰ ਆਉਣ ਵਾਤੇ ਕਿਸੇ ਨੀਵੀਂ ਜਾਤ ਵਾਲੇ ਦੇ ਘਰੋਂ ਨਹੀਂ ਲਿਆਉਣਾ ਇਸ ਕਰਕੇ ਬ੍ਰਹਮਚਾਰੀ ਲਿਜਾਂਦੇ ਨਹੀਂ ਸਨ ਇਸ ਸੰਤੋਖੇ ਜਿਵੇਂ ਆਉਣ ਨੂੰ ਬਹੁਤ ਬੇਨਤੀ ਕੀਤੀ ਕਿ ਮੇਰੇ ਘਰ ਦਾ ਵੀ ਸਿੱਧਾ ਰਾਮਾਨੰਦ ਜੀ ਨੂੰ ਕਦੇ ਖਵਾਉ ਵਰਖਾ ਬਹੁਤ ਸਾਰੀ ਹੋ ਰਹੀ ਸੀ ਉਦੋਂ ਬ੍ਰਹਮਚਾਰੀ ਵੀ ਕੋਈ ਵਰਖਾ ਤੋਂ ਸਕੋਚ ਕੇ ਇਹਨੇ ਵੀ ਬਹੁਤ ਬੇਨਤੀ ਕੀਤੀ ਇਹਦੇ ਤੋਂ ਸਿੱਧਾ ਲਿਆ ਕੇ ਰਾਮਾਨੰਦ ਜੀ ਨੂੰ ਪੋਜਨ ਮਨਾ ਕੇ ਸ਼ਿਕਾਇਤ ਜਿਸਾਇਕ ਪੋਜਨ ਸ਼ਿਕਾਇਤ ਹੈ ਕਿ ਰਾਮਾਨੰਦ ਦਾ ਧਿਆਨ ਨਾ ਲੱਗੇ ਉਸ ਜੇ ਬ੍ਰਹਮਚਾਰੀਆਂ ਨੂੰ ਬੁਲਾ ਕੇ ਪੁੱਛਿਆ ਵੀ ਦੱਸੋ ਕੀ ਇਹ ਕਰਦਾ ਅੰਨ ਲਿਆਏ ਹੋ ਮੇਰਾ ਮਾਨੀ ਉਕਾਗਰ ਹੁੰਦਾ ਸਾਰਿਆਂ ਨੂੰ ਫੇਰ ਦੱਸ ਦਿੱਤਾ ਕਿ ਅਸੀਂ ਸੰਤੋਖਾ ਜਿਵੇਂ ਆ ਠੇਕੇਦਾਰ ਹੈ ਉਸ ਦੇ ਘਰੋਂ ਲੈ ਕੇ ਆਏ ਹਾਂ ਇਹ ਸੁਣ ਕਰਕੇ ਭਗਤ ਜੀ ਰਾਮਾਨੰਦੀਨ ਪੁੱਛਿਆ ਕਿ ਬ੍ਰਹਮਚਾਰੀਓ ਇਹ ਪੁੱਛ ਕੇ ਆਓ ਤੁਸੀਂ ਉਹਦੀ ਕਾਮਨਾ ਕੀ ਹੈ ਜਦੋਂ ਬ੍ਰਹਮਚਾਰੀ ਪੁੱਛਣ ਆਪੇ ਗਏ ਤੇ ਕਾਮਨਾ ਉਸਨੂੰ ਦੱਸਿਆ ਕਿ ਮੇਰੇ ਪੁੱਤਰ ਨਹੀਂ ਹੁੰਦਾ ਪੁੱਤਰ ਜੀ ਆ ਰਾਮਾਨੰਦੀਨ ਕਿਆ ਹੈਰੂਦ ਆਸੂ ਲੈ ਕੇ ਆਏ ਉਹਦੇ ਘਰੋਂ ਸਿੱਧਾ ਚੰਗਾ ਤੂੰ ਹੀ ਉਹਦੇ ਘਰ ਪੁੱਤਰ ਬਣ ਮਹਦਾਨੀ ਨ ਬਣਨਾ ਜਾ ਕੇ ਸੁਣ ਕੇ ਅਲਵਾਜ ਹੀ ਕਹਿੰਦੇ ਮੈਂ ਤੁਹਾਡੇ ਜਿਹੜੇ ਬਜਨੈ ਮੰਨ ਲੈਨੇ ਸੀ ਛੱਡ ਜਾਂਨੇ ਉਹਦੇ ਘਰ ਜਾਨੂ ਧਾਰ ਲੈਨੇ ਔਰ ਉਸ ਜਨੂ ਚ ਮੈਨੂੰ ਵਾਹਿਗੁਰੂ ਦੀ ਪ੍ਰਾਪਤੀ ਹੋ ਜੇ ਵਰਦੇ ਨੇ ਸੁਣ ਕੇ ਰਾਮਾਨੰਦ ਜੀ ਨੇ ਪ੍ਰਸੰਨ ਹੋ ਕੇ ਕਹਿ ਚੰਗਾ ਉਹ ਜਨੂ ਕਿਹਨੂੰ ਪਰਮੇਸ਼ਰ ਦੀ ਪ੍ਰਾਪਤੀ ਹੋ ਜਾਏਗੀ ਇਹ ਰੁਬਾਬ ਜੀ ਨੇ ਸੰਤੋਖ ਦੇ ਕਰਜਾਂ ਨੂੰ ਧਾਰਿਆ ਅਤੇ ਮੱਝਾ ਦੁੱਧ ਨਾ ਚੁੰਦੇ ਉਸ ਵੇਲੇ ਰਾਮਾਨੰਦ ਜੀ ਨੇ ਆਪੇ ਮੰਤਰ ਗੁਤਾ ਕਿ ਤੈਨੂੰ ਕੋਈ ਪਾਪ ਨਹੀਂ ਉਹ ਦੁੱਧ ਚੁੰਗ ਲਾਏ ਉਸ ਵੇਲੇ ਰੁਬਾਬ ਜੀ ਨੇ ਮਾਤਾ ਦਾ ਦੁੱਧ ਚੁੰਗਿਆ ਇਹ ਪੂਰਨ ਪਿਛਲੇ ਜਨਮ ਦਾ ਇਹਨਾਂ ਨੂੰ ਗਿਆਨ ਵਿਆਦ ਬ੍ਰਹਮਚਾਰੀ ਪੁਣੇ ਦਾ ਪਰਮੇਸ਼ਰ ਦੇ ਸਮਨ ਵਿੱਚ ਲੱਗੇ ਰਹੇ ਇੱਕਦਮ ਦੀ ਗੱਲ ਹੈ ਸਾਧ ਸੰਗਤ ਜੀ ਮਹਾਰਾਜ ਨੇ ਉਹਨੂੰ ਦਰਸ਼ਨ ਬਖਸ਼ੇ ਜੋ ਦਰਸ਼ਨ ਬਖਸ਼ੇ ਬੋਲਣ ਨਾਮ ਭਗਤ ਦੇ ਨਾਲ ਚੁੱਪ ਕੀਤੇ ਖੜੇ ਉਸ ਵੇਲੇ ਜੋ ਖੜੇ ਸਨ ਉਸ ਵੇਲੇ ਚੱਲ ਪਈ ਨੂੰ ਬੇਨਤੀ ਕਰਕੇ ਸ਼ਬਦ ਉਚਾਰਿਆ ਕਾਰਨ ਕਵਨ ਅਬੋਲ ਇਹ ਮਹਾਰਾਜ ਕੀ ਕਾਰਨ ਮੇਰੇ ਨਾਲ ਬੋਲਦੇ ਕਿਉਂ ਨਹੀਂ ਵਜਨ ਬਲਾਸ ਕਿਉਂ ਨਹੀਂ ਕਰਦੇ ਤੁਸੀਂ ਮੇਰੀ ਭਗਤੀ ਦੀ ਸਰਦਾ ਵੇਖ ਕਰਕੇ ਆਪਨ ਦਰਸ਼ਨ ਤਾਂ ਮੈਨੂੰ ਦੇ ਦਿੱਤੇ ਐ ਆਪ ਜਾਣਿਓ ਕੋਈ ਮੈਂ ਵੱਡਾ ਤਾਂ ਨਹੀਂ ਹਾਂ ਮੈਂ ਤਾਂ ਉਗਣਾ ਦਾ ਧਰਿਆ ਹੋਇਆ ਹਾਂ ਇਹ ਬੇਨਤੀ ਕਰਦੇ ਮੇਰੇ ਉਦਾਸ ਜੀ ਮਹਾਰਾਜ ਜੀ ਆਪਕੇ ਸਾਹਮਣੇ ਸੁਖਿਆਤ ਹੋਏ ਆਂਗੇ ਇੱਕੋ ਦੁਆਇ ਦੇ ਰੂਪ ਪਰਮੇਸ਼ਰ ਓਮਕਾਰ ਸਾਰਿਆਂ ਦਾ ਪ੍ਰਕਾਸ਼ ਸਰਗੋਵ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ ਹਮ ਸਰਦੀਨ ਦਇਆਲ ਨਾ ਤੁਮ ਸਰ ਜੇ ਮਾਰਾ ਹਮਾਰੇ ਸਾਡੇ ਸਰਦ ਜੇ ਨਿਗਾਹ ਮਾਰ ਕੇ ਵੇਖੇ ਦੀਨ ਗਰੀਬ ਕੋਈ ਨਹੀਂ ਹੈ ਦੀਨੋ ਹਿੰਦੂ ਜੀ ਨੂੰ ਇੱਛਾ ਹੋਵੇ ਕਿਸ ਪ੍ਰਾਪਤੀ ਦੀ ਤੇ ਜਿਹਨੂੰ ਭਾਏ ਹੋਵੇ ਪ੍ਰਾਪਤੀ ਦੀ ਇੱਛਾ ਸਭ ਨੂੰ ਵਾਹਿਗੁਰੂ ਦੀ ਹੈ ਪੈ ਸਾਰੇ ਦੇ ਸਰੂਪ ਤੇ ਕਾਲ ਹੈ ਇਸ ਕਰ ਕਾਲਵਾ ਹੈ ਇਸ ਕਰਕੇ ਮਾਰਾ ਮੈਂ ਦੀਨ ਹਾਂ ਮੇਰੇ ਸਿਰ 'ਚ ਕੋਈ ਦੀਨ ਗਰੀਬ ਨਹੀਂ ਹੈ ਦਇਆਲ ਨਾ ਤੂੰ ਸਰ ਇਹ ਪਰਮੇਸ਼ਰ ਆਪ ਦੇ ਸਦਸ ਕੋਈ ਦਿਆਲੂ ਨਹੀਂ ਹੈ ਆਪ ਅਗਰ ਵੀ ਘਣੇ ਵੀ ਪਾਲਣਾ ਕਰਦੇ ਹੋ ਇਦੇ ਦਿਆਲੂ ਹੋ ਆਵ ਫਤਿਆਰ ਕਿਆ ਕੀਜੇ ਇਹ ਅਬ ਇਸ ਕਾਲ ਤੋਂ ਬਾਅਦ ਹੋਣ ਜਦੋਂ ਮੈਂ ਕਹਤਾਂ ਮੇਰੇ ਵਰਗਾ ਗਰੀਬ ਨਹੀਂ ਤੇ ਆਪ ਜਿਹਾ ਦਿਆਲੂ ਨਹੀਂ ਇਸ ਕਾਲ ਵਿੱਚ ਆਪ ਹੋਣ ਇਦੋਂ ਪਦੇ ਫਤਿਆਰ ਕਿਆ ਕੀਜੇ ਅਜਮੈਸ਼ ਕੀ ਕਰਦੇ ਹੋ ਮੇਰਾ ਪ੍ਰਤਿਆਵਾ ਕੀ ਕਰਨਾ ਚਾਹੁੰਦੇ ਹੋ ਵੇਦਿੰਗ ਅਗਰ ਇਹੋ ਨਿਸ਼ਚੈ ਹੈ ਕਿ ਮਾਰਾ ਮੇਰੇ ਵਰਗਾ ਗਰੀਬ ਨਹੀਂ ਆਵਜੇ ਸਦਾਲੂ ਨਹੀਂ ਹੋਰ ਆਪ ਸਾਡੀ ਜਮੈਸ਼ ਕੀ ਕਰ ਰਹੇ ਹੋ ਪਤਿਆਉਣਾ ਕੀ ਕਰ ਰਹੇ ਹੋ ਬਚਨੀ ਤੋਰ ਮੂਰ ਮਨ ਮੰਨ ਆਜੇ ਜੋ ਬਚਨ ਸਤਨਾਮ ਹੈ ਉਹਨਾਂ ਬਚਨਾਂ ਦੇ ਨਾਲ ਮੇਰਾ ਮਨ ਅਰਦਾਸ ਜੀ ਕਹਿੰਦੇ ਮੰਨ ਗਿਆ ਮੈਂ ਸਤਨਾਮ ਦਾ ਅਭਿਆਸੀ ਹਾਂ ਜਨ ਕਉ ਪੂਰਨ ਦੀ ਇਸ ਕਰਕੇ ਮਹਾਰਾਜ ਤੇਰਾ ਨਾਮ ਵੀ ਸੂਭ ਲਖਣਾ ਵਾਲਾ ਮੈਂ ਜਪਦਾ ਹਾਂ ਜਨਕੋ ਪੂਰਨ ਬੀਜੈਸ ਕਰਕੇ ਮੈਨੂੰ ਜਨੂ ਪੂਰਨ ਗਿਆਨ ਦੇ ਦਿਓ ਪੂਰਨ ਮਹਾਰਾ ਬ੍ਰਹਮਾਨੰਦ ਬਖਸ਼ੋ ਮੇਰੇ ਤਾਈ ਇਹ ਹੁਣ ਕੋਈ ਅਧੂਰਾ ਨਾ ਰੱਖੋ ਕੋਈ ਸੰਸੇਪ ਪੜਗੇ ਆਦਿਕ ਵਾਲਾ ਗਿਆਨ ਨਾ ਰੱਖੋ ਸੱਚੇ ਪਾਤਸ਼ਾ ਪੂਰਨ ਬ੍ਰਹਮ ਗਿਆਨ ਅਪਰੋਖ ਗਿਆਨ ਜਾਂਦੇ ਤਾਂ ਹੀ ਬਖਸ਼ ਦਿਓ ਹਾਂ ਬਾਲ ਬਾਲ ਜਾਉ ਰਮਈਆ ਕਾਰਨੇ ਫੇਰ ਰਮਈਆ ਪਰਮੇਸ਼ਰ ਆਉਂਦੀ ਪ੍ਰਾਪਤੀ ਦੇ ਕਾਰਨ ਵਾਤੇ ਮੈਂ ਬਲਵੰਤ ਬਲਿਹਾਰ ਜਾਂਨਾ ਹਾਂ ਬਲਿਹਾਰ ਜਾਂਨਾ ਹਾਂ ਮਨ ਬਾਣੀ ਸ਼ੀਰ ਕਰਕੇ ਆਪਣੇ ਆਤਮ ਨੂੰ ਕੁਰਬਾਨ ਕਰਦਾ ਹਾਂ ਸੱਚੇ ਪਾਤਸ਼ਾਹ ਕਾਰਨ ਕਵਨ ਅਬੂ ਬੋਧ ਮਹਾਰਾਜ ਬੋਧ ਜਨਮਾਂ ਦੇ ਵਿਚਾਰਾਂ ਨੂੰ ਭਗਤੀ ਕਰਦੇ ਤੁਹਾਨੂੰ ਪ੍ਰਾਪਤ ਕੀਤਾ ਹੈ ਅੱਜ ਵਰਸ਼ਨ ਦਿੱਤੇ ਹੈ ਕੀ ਕਾਰਨ ਹੈ ਮੇਰੇ ਜੀਤੀ ਉਹ ਗਣ ਹੈ ਕਾਰਨ ਕਬਨ ابو ਕਿਸ ਕਾਰਨ ਕਰਕੇ ਮਾਰਾ ਬੋਲਦੇ ਨੀਚੋ ਪੁਕੀਤੇ ਕਿਉਂ ਹੂੰ ਬੋਲਦੇ ਕਿਉਂ ਨਹੀਂ ਮਾਰਾ ਠੀਕ ਹੈ ਤੁਸੀਂ ਮਨवाणी ਦਾ ਸਾਡੇ ਆ ਵਿਸ਼ਾ ਨਹੀਂ ਹੂੰ ਅਬ ਅਸੀਂ ਮਨवाणी ਸਰੀਰ ਕਰਕੇ ਆਪ ਨੂੰ ਜਾਣ ਨਹੀਂ ਸਕਦੇ ਪਰ ਇਹ ਪ੍ਰੇਮ ਕਰਕੇ ਤੁਸੀਂ ਸਾਨੂੰ ਪ੍ਰਾਪਤ ਹੋਏ ਹੋ ਫੇ ਕੀ ਕਾਰਨ ਆਪ ਬੋਲਦੇ ਨਹੀਂ ਹੋ ਤੁਸੀਂ ਆ ਬੋਲ ਕਿਉਂ ਹੋ ਕੀ ਮੇਰੇ ਜਨਰਾਜ ਉਸਕੇ ਪਾਦਸ਼ਾਹ ਬੋਲਣਾ ਕਰੋ ਇਵੇਂ ਹੋਰ ਨਾ 판ਕਾ ਨਾਲ ਬੋਲਦੇ ਹੋ ਬਚਨ ਬਲਾਸ਼ ਕਰਦੇ ਹੋ ਇਸੇ ਪ੍ਰਕਾਰ ਮੇਰੇ ਤੇ ਵੀ ਟੁੱਟ ਕੇ ਕੋਈ ਨਾ ਕੋਈ ਬਚਨ ਮੇਰੇ ਤਾਂ ਹੀ ਕਹੋ ਸੋ ਕਾਰਨ ਕਹੋ ਨ ਕੀ ਕਾਰਨ ਸੱਚੇ ਪਰਸ ਆਪ ਪ੍ਰੇਮ ਦੇ ਵਸ ਕਰਕੇ ਪ੍ਰਗਟਾ ਹੋ ਗਏ ਹੋ ਤੇ ਪਰ ਮੈਨੂੰ ਤਰਖਣਾ ਕਿਉਂ ਨਹੀਂ ਕਿ ਬੋਲਦੇ ਨਹੀਂ ਮੇਰੇ ਨਾਲ ਕਿ ਮੈਨੂੰ ਨੀਵੀਂ ਜਾਤ ਵਾਲਾ ਸਮਝ ਕੇ ਨਹੀਂ ਬੋਲਦੇ ਤੁਸੀਂ ਇਹ ਕੀ ਕਾਰਨ ਮੈਨੂੰ ਦੱਸੋ ਅਬੋਲ ਹੋਣ ਦਾ ਆਪ ਦਾ ਸਚੇ ਪਾਤਸ਼ਾਹ ਆਪ ਮਨਵਾਣੀ ਦਾ ਵਿਸ਼ਾ ਨਹੀਂ ਹੂੰ ਪਰ ਪ੍ਰੇਮ ਦੇ ਵਾਸੋ ਕੇ ਪ੍ਰਗਟ ਹੋ ਗਏ ਹੂੰ ਰਹਾਉ ਹੁਣ ਮਹਾਰਾ ਮੇਰੇ ਨਾਲ ਬੋਲਦੇ ਸਖੈਤੋ ਕੇ ਬਚਨ ਵਲਾਸ ਕਿਉਂ ਨਹੀਂ ਕਰਦੇ ਹੂੰ ਰਹਾਉ ਬਹੁਤ ਜਨਮ ਵਿਛਰੇ ਥੇ ਮਾਧੋ ਜੇ ਕਹੇਂ ਕਿ ਰਵਿਦਾਸ ਤੇਰੀ ਕਮਾਈ ਦੀ ਬਾਬਤ ਦੱਸ ਦੂੰ ਪਰ ਰਵਿਦਾਸ ਜੀ ਕਹਿੰਦੇ ਰਹਾਉ ਬਸਰਾਮ ਦੇ ਕਹੇ ਮਹਾਰਾ ਬੜੇ ਜਨਮਾਂ 'ਚ ਵਿਚੜਦੇ ਆਏ ਹਾਂ ਅਸੀਂ ਕਈ ਜਨਮ ਤੱਕ ਕੀਟ ਪਤੰਗਾ ਕਈ ਜਨਮ ਗਾਜੀ ਮੀਨ ਕੋ ਰੰਗਾ ਕਈ ਜਨਮ ਪੰਖੀ ਸਰਪ ਹੋਇਓ ਕਈ ਜਨਮ ਹੈਵਲੂਕ ਜੋ ਹੋਇਓ ਕਿਸ ਪ੍ਰਕਾਰ ਬੜੇ ਜਨਮਾਂ 'ਚ ਵਿਚਰੇ ਹੋਏ ਸੀ ਅੱਗੇ ਆਜਾ ਨਾਲ ਉਹ ਮਾਇਆ ਦੇ ਪਤੀ ਇਹੋ ਜਨਮ ਤੁਮਾਰੇ ਲਿਖੇ ਜਿਹੜਾ ਜਨਮ ਤੁਸੀਂ ਦਿੱਤਾ ਹੈ ਆਪਦੀ ਪ੍ਰਾਪਤੀ ਆਪਕੇ ਭਗਤੀ ਵਾਸਤੇ ਇਹਦੇ ਜਿਵੇਂ ਮਾਇਆ ਤੁਹਾਡੀ ਬੰਦਗੀ ਕਰਨੀ ਹੈ ਤੁਹਾਡੀ ਭਗਤੀ ਤੋਂ ਬਿਨਾਂ ਮੈਂ ਹੋਰ ਕਿਸੇ ਵਿਹਾਰ 'ਚ ਨਹੀਂ ਪਰਚਣਾ ਇਹ ਜਨਮ ਤੇਰੇ ਲੇਖੇ 'ਚ ਲੱਗ ਜਾਵੇ ਪ੍ਰਵਾਨ ਹੋ ਜਾਵੇ ਕਹਿਰ ਬਦਾਸ ਆਸ ਲੱਗ ਜੀਵ ਕਹਿਰ ਬਦਾਸ ਭਗਤ ਜੀ ਕਹਿੰਦੇ ਮੈਨੂੰ ਤਾਂ ਮਾਰਾ ਆਸਾ ਲੱਗੀ ਹੋਈ ਸੀ ਕਿ ਆਪਦੇ ਦਰਸ਼ਨ ਮੈਨੂੰ ਇਹ ਜਨਮ 'ਚ ਪ੍ਰਾਪਤ ਹੋਣਗੇ ਇਸ ਕਰਕੇ ਮੈਂ ਇਹ ਆਸ 'ਚ ਲੱਗਾ ਹੋਇਆ ਮਾਰਾ ਜਿਉਂਦਾ ਰਿਹਾ ਨਹੀਂ ਵਿਛੜੇ ਦੇ ਮੇਰੇ ਪ੍ਰਾਣ ਕਰੇ ਨਿਕਲ ਜਾਣੇ ਸੀ ਮੈਂ ਤਾਂ ਆਸ 'ਚ ਲਾ ਕੇ ਕਰਕੇ ਜਿਉਂਦਾ ਰਿਹਾ ਤੁਹਾਡੀ ਕਜੀ ਆਸੀ ਕੇ ਜਨਮ ਜ ਤੁਸੀਂ ਪ੍ਰਾਪਤ ਹੋਵੋਗੇ ਕੇਰ ਪਹਿਉ ਦਰਸਨ ਦੇਖੇ ਫਿਰ ਮਹਾਰਾ ਇਹਨਾਂ ਚਿਰ ਹੋ ਗਿਆ ਉਹ ਦਰਸ਼ਨ ਵੇਖੇ ਨੂੰ ਅੱਗੇ ਵੀ ਦਰਸ਼ਨ ਤੇ ਹੀ ਉਹ ਸ੍ਰੀ ਰਾਜ ਦੀ ਸ਼ਬਦ ਆਇਆ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ ਕਣ ਕਟ ਗਿਆ ਤਰੰਗ ਜੈਸਾ ਫਿਰ ਸੋਰਠ ਦੇ ਵਿੱਚ ਵੀ ਸ਼ਬਦ ਆਏ ਹੈ ਜਿਕੇ ਤਿਆ ਹੈ ਜਬ ਹਮ ਹੋਤੇ ਤਬ ਤੋ ਨਹੀਂ ਅਬ ਤੁਹੀ ਮੈਂ ਨਹੀਂ ਹੁਣ ਤੀਜੀ ਵਾਰ ਜਨਮ ਜ ਜਨਮ ਤੇ ਜੇ ਬਾਹਰ ਹੈ ਇਹ ਦਰਸ਼ਨ ਦਿੱਤੇ ਹਨ ਊਧਾ ਜੀ ਨੂੰ ਕਹਿੰਦੇ ਨੂੰ ਬਹੁਤ ਜਨਮਾਂ ਚ ਇਹ ਜਨਮ ਮਾਰਾ ਤੁਹਾਡੇ ਲੇਖੇ ਚ ਅਸੀਂ ਪ੍ਰਮਾਣ ਲੇਖੇ ਚ ਲਾਣਾ ਹੈ ਆ ਗੀ ਤਨਬੰਦ ਜੀ ਵਿੱਚ ਘਰ ਉਦਾਸ ਆਸ ਲੱਗਦੀ ਰਾਸ ਦਾ ਵੀ ਕਹਿੰਦੇ ਮੈਂ ਤਾਂ ਐਸਾ ਚ ਲੱਗ ਕੇ ਜਿਉਣਾ ਕਿ ਕਦੋਂ ਦਰਸ਼ਨ ਹੋਣ ਜਿਰ ਪਹਿਉ ਦਰਸ਼ਨ ਦੇਖੇ ਬੜਾ ਜਿਰ ਹੋ ਗਿਆ ਮਾਰਾ ਦਰਸ਼ਨ ਵੇਖਿਆ ਨੂੰ ਹੁਣ ਦਰਸ਼ਨ ਦਿਖਾਏ ਐ ਇਹ ਸਿੰਘ ਤੁਸੀਂ ਬੋਲਦੇ ਨਹੀਂ ਕੀ ਕਾਰਨ ਹੈ ਦਾ ਨਾਰਾ ਸਾਹਿਬ ਪ੍ਰਸੰਨ ਹੋ ਗਏ ਰੋਵਦਾਸ ਜੀ ਗਲਫੜੀ ਵਿੱਚ ਲੈ ਲਿਆ ਤੇ ਲੈ ਕੇ ਫੜੀ ਕਹਿੰਦੇ ਮੰਗ ਜੀਓ ਕੁਛ ਮੰਗਦਾ ਹੇ ਰੋਵਦਾਸ ਕਿਥੋਂ ਐਸੀ ਕੋਈ ਚੀਜ਼ ਨਹੀਂ ਜਿਹੜੀ ਅਸੀਂ ਨਾ ਦੇ ਸਕੀਏ ਤਾਂ ਸੁਣ ਕੇ ਰੋਵਦਾਸ ਜੀ ਇਹ ਚੀਜ਼ਾਂ ਮੰਗੀਆਂ ਮਹਾਰਾਜ ਜੀ ਪਾਸੋਂ ਜੋ ਅਗਲੇ ਸ਼ਬਦ ਵਿੱਚ ਹਨ ਕਿਤ ਸਿਮਰਨ ਕਰੋ ਕਿ ਮਹਾਰਾਜ ਜੀ ਆਪ ਸਾਨੂੰ ਹੋਏ ਉਹ ਮੈਂ ਕਿਤ ਦੀ ਚਿਦਵਣੀ ਨੂੰ ਹੋਰ ਪਾਸੇ ਨਾ ਲਾਵਾਂ ਇਹਤ ਕਰਕੇ ਹਰ ਵਕਤ ਆਪ ਦਾ ਸ਼ਿਵਮ ਭਜਨ ਕਰਦਾ ਰਹਾ ਨੈਨ ਅਵਲੋਕ ਨੂੰ ਤੇ ਅੱਖਾਂ ਨਾਲ ਜਿਵੇਂ ਹੁਣ ਦਿਸਦੇ ਉਹ ਇਹ ਅੱਖਾਂ ਨਾਲ ਆਪ ਦਰਸ਼ਨ ਦੇਖਦਾ ਰਹਾ ਐਸੀ ਕਿਰਪਾ ਕਰੋ ਮੇਰੇ ਤੇ ਸਰਬਨ ਬਾਣੀ ਸੁਜਸ ਪੂਰ ਰੱਖ ਕੰਨ ਦੇ ਤੁਮਹਾਰਾ ਜੀ ਸ੍ਰੇਸ਼ਟ ਬਾਣੀ ਸ੍ਰੇਸ਼ਟ ਬਾਣੀ ਜੋ ਆਪਦੇ ਜਸ ਵਾਲੀ ਹੈ ਇਹਨਾਂ ਕਰਕੇ ਕੰਨਾਂ ਨੂੰ ਭਰੀ ਰੱਖੋ ਕੰਨਾਂ ਚ ਦੁਨੀਆ ਦੀ ਉਸ ਤੋਂ ਮਿਲਦਾ ਦੀ ਆਵਾਜ਼ ਹੋਰ ਪਵੇ ਹੀ ਨਾ ਇੰਨੇ ਕੰਨ ਭਰੇ ਰਹੇ ਨੇ ਆਉਂਦੀ ਸ੍ਰੀ ਜਸਵਾਲੀ ਬਾਣੀ ਨੂੰ ਭੜਕੇ ਰੱਖੀਏ ਅੰਦਰ ਕੰਨਾਂ 'ਚ ਮਨ ਸੁਮਧ ਕਰ ਕਰੋ ਅਦੇ ਮਨ ਨੂੰ ਮਾਰਾ ਪੌੜਾ ਬਣਾ ਲੀਏ ਪੌੜੇ ਵੀ ਇਹੇ ਜਿਹੇ ਨੇ ਪਵਰਾ ਫੂਲ ਬਣ ਕੇ ਦੁਖਦ ਭਾਰੀ ਨਾ ਜਿਹੜੇ ਪੌੜੇ ਪ੍ਰਾਏ ਬਗਾਨੇ ਰੂਪਾਂ ਦੇ ਵੇਖਣ ਦੇ ਬਣੇ ਹੋਏ ਐ ਉਹ ਇਹੇ ਜੇ ਪੌੜੇ ਨਹੀਂ ਅਸੀਂ ਬਣਨਾ ਚਾਹੁੰਦੇ ਮਨ ਸੁਮਧ ਕਰ ਕਰੋ ਮਨ ਨੂੰ ਸੇਸ਼ਟ ਪੌੜਾ ਬਣਾਈਏ ਸਾਲਗਰਾਹੀ ਗੁੱਦੀ ਵਾਲਾ ਸ਼ਰਨ ਹਿਰਦੇ ਧਰੋ ਆਪ ਦੇ ਚਰਨ ਕਬਲ ਦੀ ਨਿਆਹੀ ਹੈ ਉਹਨਾਂ ਨੂੰ ਮਾਰੇ ਹਿਰਦੇ ਚ ਮੈਂ ਬਸਾਉਣਾ ਕਰਾਂ ਭਾਰਨ ਕਰਾਂ ਰਸਨ ਅੰਮ੍ਰਿਤ RAM ਨਾਮ ਭਖ ਰਸਨ ਕਰਕੇ ਪ੍ਰਭ ਜੀ ਬਸੇ ਸਾਧ ਕੀ ਰਸਨਾ ਰੋਸ਼ਨ ਕਰਕੇ ਅਮਰ ਕਰ ਆਵਾਂ 헤 ਰਾਵ ਆਵਦੇ ਨਾਮ ਦਾ ਧਾਖਣ ਉਚਾਰਨ ਕਰਾਂ ਮੇਰੀ ਪ੍ਰੀਤ ਗੋਬਿੰਦ ਸਿਓ ਜਿਨ ਘਟੈ ਫੇ ਗੋਬਿੰਦ ਪਰਮੇਸ਼ਰ ਆਵਦੇ ਸਾਥੂ ਮੇਰੀ ਪ੍ਰੀਤੀ ਜਿਨ ਘਟੈ ਮਤ ਘਟੇ ਇਹ ਨਾ ਘਟੇ ਮਾਰਾ ਮੇਰੀ ਪ੍ਰੀਤੀ ਹਰ ਵਕਤ ਵਧਦੀ ਰਹੇ ਮੈਂ ਤਉ ਮੈਂ ਤਉ ਮੂਲ ਮਹਗੀ ਲਈ ਕੇ ਮਾਰਾ ਕੇ ਮਾਰਾ ਮੈਂ ਤਾਂ ਮਹੰਗੇ ਮੁੱਲ ਲਈ ਹੈ ਆਪਦੀ ਜ਼ਿੰਦਗੀ ਦੇ ਸੱਟੇ ਵਟੇ ਲਈ ਹੈ ਜੀਵਨ ਜੀ ਨੂੰ ਬਦਲ ਕਰਕੇ ਆਪਣਾ ਜੀਵ ਆਨ ਦੇ ਕੇ ਸਿੱਟ ਕੇ ਕੁਰਬਾਨੀ ਕਰਕੇ ਆਪਣੀ ਜ਼ਿੰਦਗੀ ਦੀ ਇਹ ਜ਼ਿੰਦਗੀ ਦੇ ਵਟੇ ਲਈ ਹੈ ਮਹਾਰਾਜ ਮੈਂ ਆਪਣਾ ਜੀਵ ਦਿੱਤਾ ਹੈ ਭੇਟਾ ਕੀਤਾ ਹੈ ਮੰਨਦੇ ਰਾਮ ਦੀ ਆ ਹੈ ਮੋਲ ਰਹਾਉ ਸਾਧ ਸੰਗਤ ਬਿਨਾ ਭਾਉ ਨਹੀਂ ਊਪਜੈ ਜੀ ਤੁਸੀਂ ਮਹਾਰਾਜ ਕਹੋ ਕਿ ਤੂੰ ਭਾਵਨਾ ਰੱਖ ਤਾਂ ਭਾਵਨਾ ਬਾਤ ਬੇਨਤੀ ਹੈ ਜਿਨ੍ਹਾਂ ਚੋਂ ਸ੍ਰੀਸ਼ਟ ਗੁਰਮੁਖ ਪਿਆਰਿਆਂ ਦੀ ਸੰਗੇ ਪਣੀ ਮਿਲਦੀ ਉਹਨਾਂ ਚਿਰ ਭਾਵਨਾ ਨਹੀਂ ਪੈਦਾ ਹੁੰਦੀ ਮਾਰਿਆ ਸਰਦਾ ਨਹੀਂ ਪੈਦਾ ਹੁੰਦੀ ਆਪਦੀ ਭਾਵ ਵੇਰ ਭਗਤ ਨਹੀਂ ਹੋਏ ਤੇ ਜਿੰਨੇ ਚਿਰ ਮਾਰਿਆ ਭਾਵਨਾ ਸਰਦਾ ਨਹੀਂ ਹੁੰਦੀ ਪ੍ਰੇਮ ਨਹੀਂ ਹੁੰਦਾ ਉਹਨਾਂ ਚਿਰ ਆਪਜੀ ਦੀ ਭਗਤੀ ਨਹੀਂ ਹੋ ਸਕਦੀ ਇਸ ਕਰਕੇ ਸੰਗਤ ਦਾ ਮਲਾਪ ਸਾਨੂੰ ਬਖਸ਼ੋ ਕਹਿ ਰਵਦਾਸ ਇੱਕ ਬੇਨਤੀ ਹਰ ਸਿਉ ਰਵਦਾਸ ਭਗਤ ਜੀ ਕਹਿੰਦੇ ਨੇ ਹੇ ਹਰੀ ਆਪ ਦੇ ਸਾਹਿਬ ਇੱਕ ਬੇਨਤੀ ਹੈ ਪੈਜ ਰੱਖੋ ਰਾਜਾ ਰਾਮ ਵੀ ਜੇ ਮੇਰੀ ਪ੍ਰਤਗਿਆ ਚਿਤਨਾ სიმਨ ਕਰਦਾ ਰਹਾਂ ਨਿਤਨਾਮ ਅਰਸ਼ਣ ਕਰਦੇ ਰਹਾਂ ਸਾਧ ਸੰਗਤਨ ਦੇ ਪ੍ਰੇਮ ਬਣਿਆ ਰਹੇ ਇਹ ਮੇਰੀ ਪੈਜ ਪ੍ਰਤਗਿਆ ਹੈ ਨਿਜਮ ਹੈ ਇਹ ਮੇਰੀ लाज ਵੀ ਰੱਖਣਾ ਕਰੋ हे ਪਰਮੇਸ਼ਵਰ ਇਹ ਬੇਨਤੀ ਨੂੰ ਦਾਸ ਜੀ ਨੇ ਕੀਤੀ ਉਸ ਵਕਤ